ਓਏ ਤਾਂ ਦੀ ਜਾਂਦਾ ਨਹੀਂ, ਪਤਾ ਨਹੀਂ ਕਿਹਦੀਆਂ ਚੀਜ਼ਾਂ ਨੂੰ ਲੱਗ ਕਿੱਥੇ। ਇਹ ਤਾਂ ਸਾਰਾ ਕੁਝ ਚਾੜਦਾ ਹੀ ਜਾਂਦਾ ਉਹਨੇ ਕਾਲਾ ਕਾਲਾ।
ਹਾਂ, ਚਲੋ ਕੁਛ ਨਹੀਂ ਛੱਡਣਾ ਇਹਨੇ ਓਏ। ਉਧਰੋਂ ਹੀ ਆਇਆ ਦਿਆਲ ਪਹਿਲੋਂ, ਇਹ ਕਹਿੰਦਾ ਸੀ।
ਜਿਹੜਾ ਵੀ ਕੁਛ ਆਇਆ ਸਾਰਾ।
ਤਾਂ ਤੱਕਰ ਬਣਿਆ ਪਿਆ ਓਏ, ਹੈ ਬੋਲਾ ਉੱਪਰ ਤੱਕਰ ਬਣਿਆ ਪਿਆ।
ਆਹ ਦੇਖੋ ਜੀ, ਇੱਕ ਤੂਫਾਨ ਉੱਠਿਆ ਜੀ ਆਪਣੇ ਭਗਤੇ ਭਾਈ ਤੇ ਗੁਰੂਸਰ ਦੇ ਵਿਚਾਲੇ ਡਰੇਨ ਦੇ ਨਾਲ। ਬਹੁਤ ਹੀ ਖਤਰਨਾਕ ਭੁਚਾਲ ਵਾਂਗੂ ਭੁਚਾਲ ਹੀ ਹੈਗਾ। ਦੇਖੋ ਜੀ, ਖਰੂ ਪਾ ਰਿਹਾ, ਬਹੁਤ ਖਤਰਨਾਕ ਹੈ ਜੀ। ਕਣਕਾਂ ਵੀ ਤਬਾਹ ਕਰ ਦੂ ਇਹ ਜਿੱਥੋਂ ਲੰਘ ਗਿਆ। ਕਣਕ ਪੱਟ ਪੱਟ ਤਾਂਹ ਨੂੰ ਲਈ ਜਾਂਦਾ ਜੀ ਜੜ ਚੋਂ। ਓ ਹੋ ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਵੜ ਗਿਆ ਉਹਨਾਂ ਖੇਤਾਂ 'ਚ। ਬਹੁਤ ਭਿਆਨਕ ਭੁਚਾਲ ਆ ਜੀ, ਖਤਰਨਾਕ। ਕਣਕ ਤਬਾਹ ਕਰੀ ਜਾਂਦਾ ਜਮਾਂ। ਆਹ ਦੇਖੋ ਜੀ।
ਓ ਹੋ ਹੋ, ਬਚਾ ਕੇ ਰਖਾ। ਤਾਂ ਉਹ ਕਹਿੰਦੇ ਸੀ ਨੰਗੇ ਉੱਪਰ ਨੂੰ, ਐਵੇਂ ਨਹੀਂ ਕਹਿੰਦੇ ਸੀ ਉਹ। ਆਪਾਂ ਮੰਨ ਜਾਂਦੇ ਚੰਗੇ ਰਹਿੰਦੇ। ਉਹ ਆਹ ਤਾਂ ਜਮਾਂ ਹੀ ਉਹ ਕਰਤਾ ਯਾਰ, ਦੇਖੀ।
ਉਹ ਦੇਖ ਕਿੱਥੇ ਟੰਗੀਆਂ ਪਈਆਂ, ਉਹ ਵੇਖ।
ਚਾਦਰਾਂ ਚੂਦਰਾਂ ਦੇ।
ਭੈਣ, ਉਹ ਦੇਖ ਕਿੱਥੇ ਟੰਗੀ ਪਈ ਚਾਦਰ।
ਆਹੋ, ਤਾਂ ਮਰ ਗਿਆ ਉਹਦੀਆਂ ਸਾਰੀਆਂ। ਲੈ ਆਹ ਤਾਂ ਯਾਰ ਬੜਾ ਬੁਰਾ ਹਾਲ ਕਰਤਾ। ਆਹ ਬਿਜਲੀ ਦੀਆਂ ਤਾਰਾਂ। ਆਹ ਦੇਖੋ ਭਗਤੇ ਭਾਈ ਕਿਤੇ ਉਰਲੇ ਪਾਸੇ। ਉਹ ਇੱਥੇ ਗੱਡੀ ਦੇਖੋ ਕਿੱਡੀ ਦੂਰ ਪਈ ਆ। ਭਗਤੇ ਭਾਈ ਕਿਤੇ ਤੂਫਾਨ ਆਇਆ ਹੋਇਆ ਹਮੀਰਗੜ੍ਹ ਦੇ ਭਗਤੇ ਦੇ ਸੰਨ ਚ ਪੰਪ ਕੋਲੇ। ਆਹ ਦੇਖੋ ਚਾਦਰਾਂ ਉਹਦੀਆਂ। ਉਹ ਪ- ਕ- ਕਿੱਥੋਂ ਤੱਕ ਗਿਆ ਸਮਾਨ ਦੇਖੀ ਓਏ। ਉਹ ਵੇਖ, ਉਹਦਾ ਸਮਾਨ ਹੀ ਸਾਰਾ ਉਹਦਾ।
ਓਹੋ, ਤਾਂ ਸਪੀਡਾਂ ਦੇ ਚੜਾਤੇ ਦੇਖ ਉਧਰ। ਉਹ ਤਾਂ ਯਾਰ ਪਹਿਲੀ ਵਾਰ ਦੇਖਿਆ ਭਾਵੇਂ ਜੇ ਮੈਂ ਹਜੇ ਮੋਟਰਸਾਈਕਲ ਤੇ ਆਉਂਦਾ ਸੀ, ਮੈਂ ਕਿਹਾ ਰੁ- ਰੁਕ ਗਿਆ, ਮੈਂ ਚੰਗਾ ਰਹਿ ਗਿਆ।
ਮੈਂ ਵੀ ਪਹਿਲੀ ਵਾਰ ਦੇਖਿਆ ਇੰਨਾ ਖਤਰਨਾਕ ਕੰਮ।
ਲੈ ਕਿੱਥੋਂ ਤੱਕ ਨਿਗਾਹ ਜਾਂਦੀ ਆ ਭਾਵੇਂ ਜੋ ਸਫਾਈ ਕਰਤਾ ਜਮਾ। ਇੱਥੇ ਕੋਈ ਬੰਦਾ ਗੱਡੀ ਗੁੱਡੀ ਦਾ ਹੋਊ ਲਾਜ਼ਮੀ ਰਗੜੇ ਹੋਣਗੇ ਯਾਰ।
ਪਹਿਲੀ ਵਾਰ ਵੇਖਿਆ ਵੀ ਇੰਨਾ ਭੈੜਾ।